ਹਾਂ ਮਾਤਾ ਜੀ, ਕਿਵੇਂ, ਖੁਸ਼ ਹੋ?
ਬਹੁਤ ਖੁਸ਼, ਬਹੁਤ ਧੰਨਵਾਦ ਤੁਹਾਡਾ, ਬਹੁਤ ਜ਼ਿਆਦੇ ਜ਼ਿਆਦੇ ਜ਼ਿਆਦੇ। ਮੇਰਾ ਘਰ ਬਸਾ ਦਿੱਤਾ ਬਸ।
ਅੱਛਾ, ਤੁਸੀਂ ਸੱਸ ਹੋ ਲੜਕੀ ਦੀ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ। ਹਾਂ ਭਾਈ, ਤੁਸੀਂ ਖੁਸ਼ ਹੋ?
ਠੀਕ ਆ ਜੀ, ਖੁਸ਼।
ਦੇਖ ਸਕਦੇ ਆ ਬੱਚੇ ਨੇ ਦੋ।
ਹਾਂਜੀ, ਹਾਂਜੀ।
ਪੂਰਾ ਪਰਿਵਾਰ, ਯਾਨੀ ਕਿ ਬੇਟੇ ਤੇ ਸਹੁਰੇ ਦੀ ਡੈਥ ਹੋਈ ਹੋਈ ਹੈਗੀ, ਸੱਸ ਤੇ ਪੋਤਿਆਂ ਨਾਲ ਯਾਨੀ ਕਿ ਰਹਿਣਾ ਚਾਹੁੰਦੀ, ਯਾਨੀ ਕਿ ਇਕੱਠਾ ਪੂਰਾ ਪਰਿਵਾਰ ਹੈ ਜਿਹੜਾ ਬਾਬਾ।
ਦੇ ਪਾਓ, ਪੱਤਰਕਾਰ ਦੇ ਪਾਓ। ਪਾ ਦੋ। ਪਾ ਦੇ, ਮੈਂ ਮਗਰੋਂ ਕਰੂੰਗਾ। ਪਾ ਦੇ, ਪਾ ਦੇ।
ਖਾਲਸਾ।
ਹਾਂ ਜੀ ਬਾਬਾ ਜੀ, ਅੱਜ ਫਿਰ ਸਪੈਸ਼ਲ ਆਏ ਹੋਗੇ ਹੁਸ਼ਿਆਰਪੁਰ ਜ਼ਿਲ੍ਹੇ 'ਚ?
ਸਪੈਸ਼ਲ ਆਇਆ, ਸਪੈਸ਼ਲ।
ਅੱਛਾ, ਮਸਲਾ ਹੱਲ ਹੋ ਗਿਆ?
ਮਸਲਾ ਹੱਲ ਕਰਤਾ, ਧੀ ਨੂੰ ਉਹਦੇ ਘਰੇ ਲਿਆਂਦਾ, ਸਹੁਰੇ ਘਰ।
ਠੀਕ ਹੈ ਨਾ, ਉਲਝਿਆ ਹੋਇਆ ਸੀ ਕੰਮ?
ਬਹੁਤ ਜ਼ਿਆਦਾ। ਮਨਾਂ ਦੇ ਵਿੱਚ ਜਦੋਂ ਮਟਾਵ ਪੈ ਜੇ, ਫਿਰ ਤੁਹਾਨੂੰ ਪਤਾ ਹੀ ਆ।
ਬਾਬਾ ਅਰਬਾਂ ਖਰਬਾਂ ਦਲ ਖੜਾ ਜੀ, ਜਥੇਦਾਰ ਸ਼ੇਰ ਸਿੰਘ ਜੀ, ਜਥੇਦਾਰਨੀ ਮਨਪ੍ਰੀਤ ਕੌਰ ਤੇ ਯਾਨੀ ਕਿ।